ਸਪੇਨ ਤੋਂ, ਬਾਰਸੀਲੋਨਾ ਤੋਂ 10,000 ਰੁਪਇਆ ਭਰਾ ਨੇ ਆਖਿਆ ਵੀ ਆਪਾਂ ਉਸ ਨੌਜਵਾਨ ਦੇ ਲਈ ਦੇਵਾਂਗੇ। ਬਹੁਤ ਬਹੁਤ ਧੰਨਵਾਦ ਹੈ ਸ਼ੱਪੂ ਧਨੋਏ ਦਾ, ਅਮਨ ਰਹੇਜੇ ਦਾ, ਰਾਇਲ ਸਪੋਰਟਸ ਕਲੱਬ ਬੈਲਜੀਅਮ ਵਾਲੇ ਭਰਾ ਦਾ ਬਹੁਤ ਬਹੁਤ ਧੰਨਵਾਦ। ਆਇਆ ਅਮਰੀਕਾ।
ਆਓ ਸਾਹਮਣੇ ਕਹਿੰਦੇ ਪਹਿਲੀ ਕਬੱਡੀ ਪੈ ਗਈ ਹੈ ਮੇਰੇ ਮਿੱਤਰੋ। ਇਹ ਫਿਰ ਕਹਿੰਦੇ ਚਾਰੇ ਪਿਆਰ ਵਰ ਤਿਆਰ ਨੇ। ਆਓ shillu ਵਰਗੇ। ਲਓ ਪਹਿਲੀ ਕਬੱਡੀ ਦੇ ਕਹਿੰਦੇ ਬੱਲੇ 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 ਬੱਲੇ। ਉਹ ਕਬੱਡੀ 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 ਕਬੱਡੀ। ਅੱਜ jethuke ਪਿੰਡ 'ਚ ਓਏ ਹੱਲਾ ਗੋਲਾ ਹੱਲਾ ਗੋਲਾ। ਆਓ jethuke ਦੇ ਕਹਿੰਦੇ ਧਰਤੀ ਹੈ ਮੇਰੇ ਮਿੱਤਰੋ। ਅੱਜ ਪੈਸਤਾ ਨੂੰ ਟਰੈਕਟਰ ਦਿੱਤੇ ਜਾਣਗੇ। ਕੌਣ ਜਿੱਤੂ, ਕੌਣ ਜਿੱਤੂ? ਹੂਟਰਾ ਭੱਜ ਪਾ ਭੱਜ ਪਾ ਭੱਜ ਪਾ ਭੱਜ ਪਾ, ਹੂਟਰਾ ਭੱਜ ਪਾ ਭੱਜ ਪਾ ਭੱਜ ਪਾ, ਹੂਟਰਾ ਵੱਜ ਪਾ।
Shillu ਬੁਲਾਰਾ, shillu ਬੁਲਾਰਾ ਲਾ ਕੇ ਤਕੜਾ ਜੱਫਾ, ਜਿਵੇਂ ਹਰਿਆਣੇ ਦੀ ਕਮੈਂਟਰੀ ਕਰਨੀ ਹੋਵੇ, shillu ਨੇ ਕੈਚ ਕਰ ਲਿਆ ਕਰਨ ਕੋ, ਪਰ ਸਮੇਂ ਦੀਆਂ ਗੱਲਾਂ ਨੇ, ਪੰਜਾਬ ਹਰਿਆਣਾ ਭਰਾ ਭਰਾ। ਦੋਤੇ ਵਾਲੇ ਦੀ 3100 ਦੀ ਪਹਿਲੀ ਰੇਡ ਲੱਕੀ ਤੇ ਖੁਸ਼ ਹੋਣਾ ਵੱਲੋਂ ਮੇਰੇ ਵੀਰੋ, ਸ਼ਹਿਣੇ ਵਾਲਿਆਂ ਵੱਲੋਂ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈਣ ਜਾ ਰਹੀ ਹੈ। ਆਓ ਸਾਹਮਣੇ ਗੁਰਵਿੰਦਰ ਤੇ ਰੁਪਿੰਦਰ, ਗੁਰਵਿੰਦਰ ਤੇ ਰੁਪਿੰਦਰ, ਔਰ ਸਾਹਮਣੇ ਵੇਖਦਾ ਵੀ ਗਗਨ ਜੋਗੇ ਵਾਲੀਆ। ਮਾਣਕ ਭਰਾ ਮਾਣ ਕਰਦੇ ਐ, ਸੁਰਿੰਦਰ ਮਾਣਕ ਹੁਣੀ ਮਾਣ ਕਰਦੇ ਐ ਇਸ ਨੌਜਵਾਨ ਦੀ ਖੇਡ ਤੇ ਮੇਰੇ ਮਿੱਤਰੋ। ਆਓ ਸਾਹਮਣੇ ਪੈਂਦੀ ਹੋਈ ਰੇਡ, ਲੱਗਦਾ ਤਕੜਾ ਜੱਫਾ। ਇੱਕ ਪਾਸੇ ਕੁਲਵਿੰਦਰ ਹੈ, ਪਰ ਦੂਜੇ ਪਾਸੇ ਤਜਰਬੇ ਦਾ ਨਾਮ ਹੈ ਗਗਨ ਜੋਗੇਵਾਲ, ਤਜਰਬੇ ਦਾ ਨਾਮ ਹੈ ਗਗਨ ਜੋਗੇਵਾਲ, ਆਪਣੀ ਟੀਮ ਦੇ ਲਈ 1 ਲੱਖਾਂ ਦੇ ਨੰਬਰ ਦਾ ਵਾਅਦਾ ਕਰਦਾ ਹੋਇਆ।
ਆਓ ਸਾਹਮਣੇ ਕਹਿੰਦੇ ਗੋਰੇ ਦੀ ਕਬੱਡੀ ਪੈ ਰਹੀ ਹੈ। ਉਧਰ ਕਹਿੰਦੇ ਚਾਰੇ ਪਿਆਰ ਨੇ ਘਾਂਗੇ ਵਾਲਾ ਘਾਂਗੇ ਵਾਲਾ, ਇਹ ਪੰਜਾਬ ਦੇ ਵੱਡੇ ਮੇਲਿਆਂ ਦੇ ਹੁੰਦੀ ਹੈ। ਆਓ ਕਹਿੰਦੇ ਮਹਾਰਾਜ ਦੀ ਧਰਤੀ ਹੈ। ਸਾਡੇ ਵੀਰ ਨੇ ਕਹਿੰਦੇ ਮਨਦੀਪ ਹੋਣੀ ਤੇ ਨਾਲ ਕਹਿੰਦੇ ਸਤਨਾਮ ਦਾ ਬਹੁਤ ਵੱਡਾ ਨਾਮ ਹੈ। ਪੰਜਾਬ ਪੁਲਿਸ ਦੇ ਵਿੱਚ ਜ਼ਿੰਮੇਵਾਰੀਆਂ ਨੇ। ਮਨਦੀਪ ਦਾ ਵੀ ਧੰਨਵਾਦ ਤੇ ਕਹਿੰਦੇ ਸਾਡੇ ਸਤਨਾਮ ਦਾ ਵੀ ਧੰਨਵਾਦ। ਬਿੰਦੀ ਹੁਣ ਫਿਕਰ ਲਾ ਦੇ ਨੌਜਵਾਨਾਂ।
ਲਓ ਸਾਹਮਣੇ ਅਗਲੀ ਕਬੱਡੀ ਕਰਨ ਹੈਪੀ ਬੌਂਸਰ ਰਾਮਪੁਰੇ ਵੱਲੋਂ, ਗੁਰਪ੍ਰੀਤ ਦਾ ਇੱਕੋ ਜੱਫਾ 500 ਦਾ। ਹੈਪੀ ਸਿੱਧੂ ਵੀ ਸਾਡਾ ਭਰਾ ਸੇਲਵਰਾ ਵਾਲਾ, Kabaddi365.com ਵਾਲਾ ਚੇਚੇ ਤੌਰ ਤੇ ਪੁੱਜਾ ਹੋਇਆ ਹੈ। ਜੀ ਨੂੰ ਆਖਦੇ ਆ, ਵੱਡੀ ਜ਼ਿੰਮੇਵਾਰੀ ਹੈ ਔਰ ਬਹੁਤ ਬਹੁਤ ਧੰਨਵਾਦ ਹੈ। ਹੈਪੀ ਸਿੱਧੂ ਸੇਲਵਰਾ ਅਚੇਚੇ ਤੌਰ ਤੇ ਅੱਜ jethuke ਦੇ ਵਿੱਚ ਪੁੱਜਾ ਹੋਇਆ ਹੈ। ਲਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਦੋਤੇ ਵਾਲਾ ਰੁਪਿੰਦਰ।
ਆਓ ਸਾਹਮਣੇ ਕਹਿੰਦੇ ਦੋਤੇ ਵਾਲਾ ਰੁਪਿੰਦਰ ਸਿੰਘ। ਗੁਰਪ੍ਰੀਤ ਕਹਿੰਦਾ ਵੀ ਗੁਰਪ੍ਰੀਤ ਦੇ ਜੱਫੇ ਦੇ ਉੱਪਰ ਵੱਡੇ ਪਿਆਰ ਤੇ ਸਤਿਕਾਰ ਦਿੱਤੇ ਜਾਣਗੇ। ਉਧਰ ਕਹਿੰਦੇ ਜੰਗੀਆਣੇ ਵਾਲਾ, ਇਧਰ ਕਹਿੰਦੇ ਸ਼ਰਨੇ ਵਰਗੇ ਨੌਜਵਾਨ, ਨਾਲ ਕਹਿੰਦੇ ਗੁਰਵਿੰਦਰ ਹੈ ਘਾਂਗੇ ਵਾਲਾ। ਹੈਪੀ ਕੋਟਲੇ ਨੇ ਸੁਨੇਹੇ ਪੁੱਜਦੇ ਕੀਤੇ ਆ ਵੀ ਘਾਂਗੇ ਵਾਲਾ ਕਹਿੰਦੇ ਗੁਰਦਾਸਪੁਰ ਲਾਈਨ ਦੇ ਲਈ ਜੱਫੇ ਲਾਵੇਗਾ। ਗੱਲਾਂ ਲੱਗਣਗੀਆਂ ਟਿਕਾਣੇ ਮੇਰੇ ਮਿੱਤਰੋ ਕਿ ਆਉਣ ਵਾਲਾ ਟਾਈਮ ਤੇਰੇ ਭਾਈ ਦਾ ਆ ਘਾਂਗੇ ਵਾਲਾ ਦੇ ਦੋਦੇ ਵਾਲਾ। ਉਹ ਕਬੱਡੀ ਕਬੱਡੀ।
ਗੁਰਵਿੰਦਰ ਇਹਨੂੰ 911 ਕਹਿੰਦੇ ਆ ਕਿ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੇਊਂਗਾ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੇਊਂਗਾ।
ਅੱਖਾਂ ਬੰਨ ਕੇ ਤੀਰ ਨਿਸ਼ਾਨੇ।
ਲੈ ਵੀ ਨੌਜਵਾਨਾਂ, ਲੱਖੀ ਤੋਂ ਫੜਦਾ 3100 ਦਾ ਜੱਫਾ ਲਾਇਆ ਇਧਰ ਲੱਕੀ ਹੋਣਾ ਨੇ ਤੇ ਨਾਲ ਖੁਸ਼ ਹੋਣਾ ਨੇ ਮਾਣ ਕੀਤਾ। ਆਓ ਸਾਹਮਣੇ ਇੱਕ ਪਾਸੇ ਕਹਿੰਦੇ ਗਗਨ ਤੇ ਦੂਜੇ ਪਾਸੇ shillu, shillu, shillu ਦਾ ਜੱਫਾ, shillu ਦੀ ਕੈਚ ਸਿਰੇ ਤੱਕ ਐਨ ਮੇਰੇ ਮਿੱਤਰੋ। ਆਹ ਰੋਹਤਕ ਤੱਕ ਭੰਗੜੇ ਪੈਂਦੇ ਐ, ਰੋਹਤਕ ਤੱਕ ਭੰਗੜੇ ਪੈਂਦੇ ਐ ਜਦੋਂ shillu ਜੱਫੇ ਲਾਉਂਦਾ ਹੈ। ਐਨ ਸਿਰੇ ਦੀ ਖੇਡ ਐ। ਆ ਸਕਰੀਨ ਜ਼ਰੂਰ ਚਲਾ ਦਿਓ ਜੀ, ਜਿਹੜੇ ਮੇਰੇ ਵੀਰ ਦੀ ਡਿਊਟੀ ਐ, ਸਕਰੀਨ ਜ਼ਰੂਰ ਚਲਾ ਦਿਓ, ਬੜੀ ਮਿਹਰ। ਸਕਰੀਨ ਜ਼ਰੂਰ ਚਲਾ ਦਿਓ ਜਿਹੜੇ ਮੇਰੇ ਵੀਰ ਦੀ ਡਿਊਟੀ ਹੈ, ਬੜੀ ਮਿਹਰਬਾਨੀ ਹੋਊਗੀ। ਮੇਲਾ jethuke ਦਾ ਸਿਰੇ ਦਾ, ਜੇ ਘੰਟਾ ਕੁ ਪਹਿਲਾਂ ਨਿਬੜ ਜਾਂਦਾ ਆਹ ਧੁੰਦ ਵਾਲਾ ਕੰਮ ਵੀ ਨਿਬੜ ਜਾਣਾ ਸੀਗਾ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਡੱਗੋ ਵਾਲਾ ਔਰ ਦੂਜੇ ਪਾਸੇ ਗੋਰਾ, ਇਹ ਰਸਾਲੂ ਵਾਲਾ ਗੋਰਾ ਹੈ। ਆਪਣੀ ਟੀਮ ਦੇ ਲਈ 1 ਲੱਖਾਂ ਦੇ ਨੰਬਰ ਦਾ ਵਾਧਾ। ਕੱਲ ਨੂੰ ਟੀਮਾਂ ਗੋਲੇ ਵਾਲੇ ਦੇ ਵਿੱਚ ਠੀਕ 1 ਵਜੇ ਤੱਕ ਪਹੁੰਚ ਜਾਣ। 2 ਵਜੇ ਪਹਿਲਾਂ ਮੈਚ ਸ਼ੁਰੂ ਕੀਤਾ ਜਾਊਗਾ। ਗੋਰਾ ਗੋਲੇ ਵਾਲੀ ਕਹਿੰਦਾ ਵੀ ਕੱਲ ਨੂੰ ਸਾਰੀਆਂ ਟੀਮਾਂ ਨੂੰ ਬੇਨਤੀ ਕਰ ਦਿਓ, ਜਿਹੜੀਆਂ ਟੀਮਾਂ 16 ਨੇ ਬੁੱਕ ਕੀਤੀਆਂ ਨੇ ਖੇਡਣਾ, ਸਮੇਂ ਸਿਰ ਪੁੱਜਣ। ਲਓ ਇੱਕ ਪਾਸੇ shillu ਤੇ ਦੂਜੇ ਪਾਸੇ ਦਿਆਲਪੁਰਾ ਮਿਰਜ਼ਾ ਪਿੰਡ ਹੈ ਕਰਨ ਦਾ, ਆਪਣੀ ਟੀਮ ਦੇ ਲਈ 1 ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ ਅਮਰੀਕ। ਆ ਜਾ ਵੀ ਨੌਜਵਾਨ।
ਆਓ ਸਾਹਮਣੇ ਰੇਡ ਪੈ ਰਹੀ ਹੈ। ਉਧਰ ਕਹਿੰਦੇ ਰਜਿੰਦਰ ਸਮਰਾ ਸਾਡੇ ਵੀਰ ਨੇ, ਘਾਗੇ ਵਾਲੇ ਦਾ ਇੱਕ ਜੱਫਾ ਕਹਿੰਦੇ 1000 ਦਾ ਹੋਵੇਗਾ। ਰਜਿੰਦਰ ਸਮਰਾ ਜੀ ਵੀਰ ਨੇ, ਅਮਰੀਕ ਸਿੰਘ ਸਮਰੇ ਨੂੰ ਮਾਣ ਹੈ ਕਿਉਂਕਿ ਅੱਜ ਟਰੈਕਟਰ ਕਹਿੰਦੇ ਉਹਨਾਂ ਵੱਲੋਂ ਸਪਾਂਸਰ ਕੀਤਾ ਗਿਆ। ਉੱਥੇ ਲੱਕੀ ਹੋਣੀ ਵੀਰ ਨੇ ਸਾਡੇ, ਕਹਿੰਦੇ ਬਲਜਿੰਦਰ ਨੂੰ ਸਦਾ ਜਿਉਂਦਾ ਰੱਖਣਾ, ਉੱਥੇ ਖੁਸ਼ ਹੋਣੀ ਵੀਰ ਨੇ। ਪਰ ਆਹ ਕਹਿੰਦੇ ਨੌਜਵਾਨ ਇਹ ਕਹਿੰਦੇ ਰੁਪਿੰਦਰ ਹੈ ਦੋਦੇ ਪਿੰਡ ਵਾਲਾ, ਇੱਕ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਪਰ ਇਹਦਾ ਕਹਿੰਦੇ ਜੋਗੇ ਵਾਲਾ ਪਿੰਡ, ਜਿਹਨੇ ਫਿਰੋਜ਼ਪੁਰ ਦਾ ਪਿੰਡ ਹੈ, ਫਤਿਹਗੜ੍ਹ ਪੰਜ ਤੂਰ ਦਾ ਇਲਾਕਾ ਮੇਰੇ ਮਿੱਤਰੋ। ਕਿਤੇ ਮਖੂ ਦੀਆਂ ਗੱਲਾਂ ਨੇ, ਕਦੇ ਜੀਰੇ ਦੀਆਂ ਗੱਲਾਂ ਨੇ, ਆਓ ਕਦੇ ਧਰਮਕੋਟ, ਕਦੇ ਕੋਟ ਈਸੇ ਖਾਂ, ਇਹ ਨੇੜੇ ਨੇੜੇ ਸਭ ਮਸ਼ਹੂਰ ਨੇ। ਫਿਰ ਕਹਿੰਦੇ ਇਹ ਦੇਸ਼ ਦਾ ਕਹਿੰਦੇ ਦੂਜਾ ਨਾਮ ਹੈ ਇਹ shillu ਆ ਮੇਰੇ ਮਿੱਤਰੋ। ਪਰ ਗਗਨ ਨੂੰ ਕਹਿੰਦੇ ਤਜਰਬਾ ਬਹੁਤ ਵੱਡਾ।
ਮੈਂ ਪਹਿਲਾਂ ਕਿਹਾ ਵੀ ਗਗਨ ਇੱਕ ਤਜਰਬੇ ਦਾ ਨਾਮ ਹੈ, ਗਗਨ ਇੱਕ ਤਜਰਬੇ ਦਾ ਨਾਮ ਹੈ, ਗਗਨ ਇੱਕ ਕਿਤਾਬ ਹੈ ਕਬੱਡੀ ਦੀ, ਐਨ ਸਿਰੇ ਦਾ ਖਿਡਾਰੀ ਹੈ ਸਾਡੀ ਖੇਡ ਕਬੱਡੀ ਦਾ।
ਆਓ ਗਗਨ।
ਲੈ ਵੀ ਗਗਨ, ਠੀਕ ਹੈ, ਕਿਉਂਕਿ ਇੰਨੀਆਂ ਸੱਟਾਂ ਫੇਟਾਂ ਤੋਂ ਉੱਠ ਕੇ ਮੇਰੇ ਵੀਰੋ ਅੱਜ ਦੇ ਮੁੰਡਿਆਂ ਦੇ ਨਾਲ ਖੇਡਣਾ ਇਹ ਵੱਡੀ ਗੱਲ ਹੈ। ਲੰਬੀ ਪਾਰੀ ਦਾ ਘੋੜਾ ਹੈ। ਲਓ ਸਾਹਮਣੇ ਇੱਕ ਪਾਸੇ ਰਸਾਲੂ ਵਾਲਾ ਹੈ ਔਰ ਦੂਜੇ ਪਾਸੇ ਸੁਰਜੀਤ ਸਿੰਘ ਦਾ ਮੁੰਡਾ ਆ, ਕਹਿੰਦੇ ਡੱਗੋ ਰਮਾਣੇ ਵਾਲਾ ਸ਼ਰਨਾ। ਇਹ ਪੋਲੀ ਜੀ ਧੌਲ ਮਾਰਦਾ ਨਾ ਜਦੋਂ ਤੇ ਖਰੇ ਖਰੇ ਸੁੱਟ ਲੈਂਦਾ, ਐਨ ਸਵਾਦ ਲਿਆ ਦਿੰਦਾ ਮੇਰੇ ਮਿੱਤਰੋ। ਲਓ ਡੱਗੋ ਵਾਲਾ ਸ਼ਰਨਾ ਇਸ ਵੇਲੇ ਕਮਾਲ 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 ਕਮਾਲ।
ਆਓ ਸਾਹਮਣੇ ਕਹਿਣ ਨੂੰ ਜੀ ਕਰਦਾ ਕਿ ਮੈਂ ਸੁਣ ਕੇ ਯੋਧਿਆਂ ਦਾ ਉਹ ਦੁਨੀਆ ਕੰਬਦੀ ਐ, ਇਹ ਧਰਤ ਮਾਲਵੇ ਦੀ ਬੰਦੇ ਅੱਤ ਕਰਾਉਣੇ ਜੰਮਦੀ ਆ।
ਆ ਬੰਦੇ ਅੱਤ ਕਰਾਉਣੇ ਜੰਮਦੀ ਐ, ਆ ਧਰਤ ਮਾਲਵੇ ਦੀ ਬੰਦੇ ਅੱਤ ਕਰਾਉਣੇ ਜੰਮਦੀ ਐ। ਸਿਰੇ ਦਾ ਮੈਚ ਹੋ ਗਿਆ, ਸਿਰੇ ਦੀ ਬਾਜੀ ਹੋ ਗਈ ਐ। ਲਓ ਚੋਟੀ ਦਾ ਮੈਚ 11 ਜਨਵਰੀ ਨੂੰ ਸੰਘੇੜਿਆਂ ਦੇ ਵਿੱਚ ਸਾਡੇ ਵੀਰ ਲੱਕੀ ਭੱਦਲਵੱਡ ਤੇ ਨਾਲ ਮੇਰੇ ਵੀਰੋ ਸ਼ਿੰਦਾ ਯੋਧਪੁਰੀਆ, ਉਹਨਾਂ ਦੇ ਸਾਰੇ ਸਾਥੀ ਸੱਦਾ ਦੇ ਰਹੇ ਐ ਵੀ ਵੱਡਾ ਮੇਲਾ ਹੋਣਾ ਹੈ। 12 ਜਨਵਰੀ ਨੂੰ ਡਾਲੇ ਹੈ ਔਰ 14 ਨੂੰ ਸ਼ਕਰਪੁਰ ਹੈ, 16 ਨੂੰ ਮੇਰੇ ਮਿੱਤਰੋ ਕਹਿੰਦੇ ਅੰਬੇ ਦੇ ਪਿੰਡ ਦੇ ਵਿੱਚ, 17 ਨੂੰ ਚੌਕਿਆਂ ਦੇ ਵਿੱਚ ਵੀ ਮੇਲਾ ਹੋਣਾ ਹੈ, 17 ਨੂੰ ਤਖਤੂਪੁਰੇ ਦੇ ਵਿੱਚ ਵੀ ਮੇਲਾ ਹੋਣਾ ਹੈ, 18 ਨੂੰ ਜੰਡ ਸਾਹਿਬ ਵੀ ਮੇਲਾ ਹੋਣਾ ਹੈ, 18 ਨੂੰ ਕਕਰਾਲੇ ਦੇ ਵਿੱਚ ਵੀ ਮੇਲਾ ਹੋਣਾ ਹੈ, 19 ਨੂੰ ਘਾਂਗੇ ਵਾਲੇ ਦੇ ਪਿੰਡ ਦੇ ਵਿੱਚ ਮੇਲਾ ਹੋਣਾ ਹੈ, 20 ਤਰੀਕ ਨੂੰ ਬਾਈ ਮਹਿੰਦਰ ਸੋਹਾਣਾ ਕਹਿੰਦਾ ਵੀ ਆਪਾਂ ਰੌਣਕਾਂ ਲਾਵਾਂਗੇ ਸੋਹਾਣੇ ਦੇ ਵਿੱਚ, 21 ਤਰੀਕ ਨੂੰ ਅਹਿਮਦਗੜ੍ਹ ਛੰਨਾ ਮੇਰੇ ਮਿੱਤਰੋ, 22 ਤਰੀਕ ਸਰਬਰਪੁਰ ਦੀ ਹੋਣੀ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ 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 ਕਬੱਡੀ। shillu ਤੇ ਕਰਨ, shillu ਤੇ ਕਰਨ, ਦਿਆਲਪੁਰੇ ਵਾਲਾ ਕਰਨ, ਦਿਆਲਪੁਰਾ ਮਿਰਜ਼ਾ ਪਿੰਡ ਹੈ। ਜਲਾਲ ਦੀ ਗਰਾਊਂਡ ਦੇ ਵਿੱਚ ਕੀਤੀ ਮਿਹਨਤ ਮਨੀ ਜਲਾਲ ਕੋਲੇ ਤੇ ਅੱਜ ਦੁਨੀਆ ਦਾ ਚੋਟੀ ਦਾ ਰੇਡਰ ਬਣ ਗਿਆ ਇਹ ਨੌਜਵਾਨ ਦਿਆਲਪੁਰੇ ਵਾਲਾ ਕਰਨ ਮੇਰੇ ਮਿੱਤਰੋ।
ਆਓ ਵੀਰ ਬਣ ਕੇ, ਭਰਾ ਬਣ ਕੇ ਗਰਾਊਂਡ ਨੂੰ ਗਰਾਊਂਡ ਜਿਹਨਾਂ ਦੀ ਡਿਊਟੀ ਨਹੀਂ, ਵੀਰ ਬਣ ਕੇ ਇੱਧਰ ਉੱਧਰ ਹੋ ਜਾਓ, ਕਿਉਂਕਿ ਇਕੱਲੇ ਕਬੱਡੀ ਦੇ ਪਲੇਅਰਾਂ ਨੂੰ ਗਰਾਊਂਡ ਦੇ ਦਿਓ, ਹੱਥ ਬੰਨ ਕੇ ਬੇਨਤੀ ਹੈ। ਆਓ ਸਾਹਮਣੇ ਕਹਿੰਦੇ ਰੁਪਿੰਦਰ ਇਸ ਵੇਲੇ ਕਬੱਡੀ ਪਾ ਰਿਹਾ ਹੈ। ਉਧਰ ਕਹਿੰਦੇ ਮਨਿੰਦਰ ਤੇ ਬਲਕਰਨ ਹੋਣੀ, ਉਹਨਾਂ ਨੇ 1500 ਰੁਪਇਆ ਮੁੰਡੇ ਦੇ ਲਈ ਪੁੱਜਦਾ ਕੀਤਾ, ਜਿਹਦਾ ਕਹਿੰਦੇ ਆਪਰੇਸ਼ਨ ਹੋਣਾ ਹੈ। ਐੜੇ ਅੱਕੇ ਨੇ ਉਂਗਲ ਖੜੀ ਕੀਤੀ ਆ, ਓਏ ਘਾਂਗੇ ਵਾਲਿਆ, ਐੜੇ ਅੱਕੇ ਨੇ ਉਂਗਲ ਖੜੀ ਕੀਤੀ ਆ। ਆਹ ਤੋਤੇ ਵਾਲਾ ਕਹਿੰਦੇ ਮੇਰੇ ਮਿੱਤਰੋ ਇੱਕ ਤਕੜਾ ਨੰਬਰ ਜੋੜਦਾ ਹੋਇਆ ਆ ਗਗਨ ਹੈ। ਆਹ ਜੋਗੇ ਵਾਲੇ ਪਿੰਡ ਦੀ ਕਹਿੰਦੇ ਧਰਤੀ ਹੈ, ਪਰ ਕਹਿੰਦੇ ਰੁਪਿੰਦਰਾ ਨੇੜਿਓਂ ਵੇਖ ਕੇ ਦੱਸ ਕਿਹਨੇ ਕਿਹੜਾ ਫੜ ਲਿਆ।
ਹਾਂਜੀ ਕੋਚ ਸਾਹਿਬ ਕਹਿੰਦੇ ਵੀ ਰੀਪਲੇ ਕਲੀਅਰ ਨਹੀਂ ਹੋ ਰਿਹਾ, ਉਹ ਦੋਨਾਂ ਦਾ ਹੀ ਨਹੀਂ ਕਲੀਅਰ ਹੋ ਰਿਹਾ ਕਿ ਇੱਕ ਦਾ ਨਹੀਂ ਹੋ ਰਿਹਾ?
ਆਓ ਸਕਰੀਨ ਤੇ ਵੇਖ ਲਓ ਕੀ ਭੱਬੂ ਆ ਗਏ।
ਧੁੰਦ ਕਰਕੇ ਕਹਿੰਦੇ ਵੀ ਦੋਨੇ ਹੀ ਕਲੀਅਰ ਨਹੀਂ ਹੋ ਰਹੇ, ਉਹ ਰੈਫਰੀ ਡਿਸੀਜਨ ਹੈ। ਬਾਕੀ ਜਿੱਦਾਂ ਵੀ ਜਿਹਦਾ ਜਿੱਦਾਂ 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 ਹੈਗਾ ਉਹ ਨੰਬਰ ਦੇ ਦਿਓ। ਹੈ ਪਹਿਲਾਂ ਬੁਲਾ ਦਈਏ ਇੱਕ ਵਾਰੀ, ਫਿਰ ਮੁੜ ਕੇ ਫਿਰ ਰੌਲਾ ਪੈ ਜਾਂਦਾ ਹੈ, ਸਵਾਦ ਨਹੀਂ ਆਉਂਦਾ।
ਪਹਿਲਾਂ ਹੀ ਵੇਖ ਲਿਆ ਕਿ ਸਕਰੀਨ ਤੇ ਤਾਂ ਇੰਨਾ ਗੁੰਡ ਆਇਆ ਫਿਰਦਾ। ਮਿਹਰ ਕਰੇ ਪ੍ਰਮਾਤਮਾ, ਨਾਲ ਦੀ ਨਾਲ ਹੀ ਨੰਬਰਾਂ ਵਾਲੇ ਬਾਬੇ ਦੀਆਂ ਬਾਹਾਂ ਸੁੰਗੜ ਗਈਆਂ ਲੱਗਦਾ। ਮਨੂ ਹੰਸਰਾ ਜਿਹਨਾਂ ਦਾ ਕਮਾਲਪੁਰਾ ਪਿੰਡ ਹੈ, ਰਮਨ ਬੈਨੀਪਾਲ ਦਾ ਕਹਿੰਦੇ ਕੁੱਤਵਾ ਬਾਹਮਣੀਆ ਪਿੰਡ ਹੈ ਤੇ ਗੱਗੀ ਝਮਟ ਸਰਪੰਚ ਵੱਡੀ ਖੇਡ ਕਲੱਬ ਹੈ। ਮੈਂ ਦਿਲੋਂ ਧੰਨਵਾਦ ਕਰਦਾ ਕਿਉਂਕਿ ਰਮਣੇ ਦੇ ਅਹਿਸਾਨ ਬੜੇ ਨੇ।
ਇਹਨਾਂ ਦੀ ਟੀਮ ਹੈ। ਕੁਤਬਾ ਬਾਹਮਣੀਆ ਪਿੰਡ ਹੈ ਕਹਿੰਦੇ ਰਮਣੇ ਦਾ, ਕੈਨੇਡਾ ਦੇ BC ਦੇ ਸਰੀ ਦੇ ਵਿੱਚ ਰਹਿੰਦਾ ਹੈ। ਬਹੁਤ ਵੱਡਾ ਧੰਨਵਾਦ ਹੈ ਵੱਡੇ ਵੀਰ ਦਾ, ਕਿਉਂਕਿ ਬਹੁਤ ਅਹਿਸਾਨ ਨੇ ਸਾਡੀ ਜ਼ਿੰਦਗੀ ਦੇ ਉੱਪਰ ਕੁਤਬਾ ਬਾਹਮਣੀਆਂ ਦੇ ਰਮਣੇ ਦੇ। ਔਰ ਉੱਥੇ ਗੱਗੀ ਸਰਪੰਚ ਤੇ ਨਾਲ ਕਹਿੰਦੇ ਮਨੂ ਦਾ ਕਮਾਲਪੁਰਾ ਪਿੰਡ ਹੈ। ਮੇਰੀ ਬੇਨਤੀ ਹੈ ਵੀਰ ਬਣ ਕੇ ਗਰਾਊਂਡ ਜਿਹੜੀ ਉਹ ਕਲੀਅਰ ਕਰ ਦਿਓ ਜਿਹਦੀ ਡਿਊਟੀ ਨਹੀਂ।
ਭਾਈ ਜੇ ਸਕਰੀਨ ਚਲਾ ਦੋ ਤਾਂ ਬਾਹਲੀ ਵਧੀਆ।
ਸਕਰੀਨ ਚਲਾਓ ਤੇ ਬੜੀ ਵਧੀਆ ਮੈਚ ਚੱਲਦਾ ਵੀਰ ਬਣ ਕੇ। ਦੇਖੋ ਮੇਰੇ ਭਰਾ ਬਣ ਕੇ, ਉਹ ਮਾੜਾ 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 ਪਾਸੇ ਹਟ ਜਾਓ। ਆਓ ਸਾਹਮਣੇ ਕਹਿੰਦੇ ਇਸ ਵੇਲੇ ਓਏ ਘਾਗੇ ਵਾਲਾ ਘਾਗੇ ਵਾਲਾ ਘਾਗੇ ਵਾਲਾ ਘਾਗੇ ਵਾਲਾ, ਉਹ ਕਬੱਡੀ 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 ਨਹੀਂ ਉਹ ਰੀਸ। ਆਓ ਕਹਿੰਦੇ ਇਸ ਵੇਲੇ ਪੱਟਾ ਵਾਲਾ ਨੰਬਰ ਜੋੜ ਗਿਆ ਔਰ ਰੁਪਿੰਦਰ ਬਾਈ ਕਰਨ ਆ ਗਿਆ।
ਕਰਨ ਦਿਆਲਪੁਰੇ ਮਿਰਜੇ ਵਾਲਾ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਕਰਨ ਦਿਆਲਪੁਰੇ ਮਿਰਜੇ ਵਾਲਾ। ਪਰ ਦੂਜੇ ਪਾਸੇ shillu ਹੈ। ਆਓ shillu ਤੇ ਕਹਿੰਦੇ ਕਰਨ, shillu ਤੇ ਕਰਨ ਲੱਗਿਆ ਪਿਆ ਜ਼ੋਰ, ਮੁਕਾਬਲਾ ਸਖਤ ਇਸ ਵੇਲੇ। ਬੱਲੇ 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 ਬੱਲੇ।
ਆਓ ਸਾਹਮਣੇ ਬੱਲੇ ਬੱਲੇ ਹੋਈ ਪਈ ਹੈ।
shillu ਦਾ ਜੱਫਾ ਐਨ ਸਿਰੇ ਦਾ ਲੱਗਿਆ, shillu ਦਾ ਜੱਫਾ ਸਿਰੇ ਦਾ ਲੱਗਿਆ ਮੇਰੇ ਵੀਰੋ।
ਉਧਰ ਕਹਿੰਦੇ ਫਤਿਹ ਸਮਰਾ, ਛੋਟਾ ਸਮਰਾ, ਰੁਪਿੰਦਰ ਦੀਆਂ ਕੌਡੀਆਂ ਦੇ ਉੱਪਰ 1100 ਦੇਣਗੇ, ਜੇ ਕੋਈ ਰੁਪਿੰਦਰ ਨੂੰ ਜੱਫਾ ਲਾ ਗਿਆ ਤੇ 1100 ਦਿੱਤਾ ਜਾਵੇਗਾ। ਇਹ ਪਰ ਕਹਿੰਦੇ ਚਾਰੇ ਪਿਆਰ ਨੇ, ਉਹ ਪੱਟਾਂ ਦੇ ਥਾਪੀਆਂ ਵੱਜਦੀਆਂ ਮੇਰੇ ਮਿੱਤਰੋ। ਆ ਡੱਗੋ ਵਾਲਾ ਇਹਨੇ ਕਹਿੰਦੇ ਬੱਲੇ ਬੱਲੇ ਕਰਵਾਈ ਪੰਜਾਬ ਦੇ ਵੱਡੇ ਮੇਲਿਆਂ ਦੇ। ਮੇਜਰ ਸਿੰਘ ਬਰਾੜ ਕਹਿੰਦੇ ਪੁੱਤਾਂ ਤੋਂ ਵੱਧ ਪਿਆਰ ਕਰਦਾ ਸੀ, ਕਰਦਾ ਹੈ ਤੇ ਕਰਦਾ ਰਹੂਗਾ, ਕਿਉਂਕਿ ਡੱਗੋ ਵਾਲੇ ਨੇ ਵੀ ਕਹਿੰਦੇ ਪਿਆਰ ਹੀ ਖੱਟਿਆ। ਆਓ ਨੰਬਰ ਕਹਿੰਦੇ ਰੁਪਿੰਦਰ ਆਪਣੀ ਟੀਮ ਲਈ ਜੋੜਦਾ ਹੋਇਆ।
shillu ਦੇ ਤਿੰਨਾਂ ਜੱਫਿਆਂ ਦਾ 3100 ਲੱਕੀ ਤੇ ਨਾਲ ਖੁਸ਼ ਸਾਡੇ ਵੀਰ ਸ਼ਹਿਣੇ ਵਾਲੇ ਉਹਨਾਂ ਵੱਲੋਂ ਸਾਡੇ ਕੋਲੇ ਪੁੱਜ ਗਿਆ। ਇਹ ਮਾਇਆ ਜਿਹੜੀ ਬਾਅਦ ਚੋਂ ਮੇਰੇ ਤੋਂ ਪ੍ਰਾਪਤ ਕਰ ਲਿਓ, ਬੜੀ ਮਿਹਰਬਾਨੀ ਹੋਊਗੀ। ਜੇ ਕੋਈ shillu ਦਾ ਸਾਥੀ ਆਇਆ ਤਾਂ ਮੇਰੇ ਤੋਂ ਪੈਸੇ ਫੜ ਲਿਓ, ਬਹੁਤ ਬਹੁਤ ਧੰਨਵਾਦ। ਆਓ ਸਾਹਮਣੇ ਗਗਨ ਜੋਗੇ ਵਾਲੀ ਆ ਕਬੱਡੀ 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 ਕਬੱਡੀ। ਗਗਨ ਤੇ shillu, ਗਗਨ ਤੇ shillu, ਗਗਨ ਤੇ shillu ਦੇ ਦਰਮਿਆਨ ਟੱਕਰ। ਇੱਕ ਪਾਸੇ ਚੜ੍ਹਦੀ ਬਰੇਸ ਔਰ ਦੂਜੇ ਪਾਸੇ ਤਜਰਬਾ ਵੱਡਾ ਖੇਡ ਕਬੱਡੀ ਦਾ। ਮੈਂ ਦੱਸਿਆ ਸੀ ਵੀ ਤਜਰਬਾ, ਪਰ ਨੰਬਰ shillu ਦਾ, ਨੰਬਰ shillu ਦਾ।
ਕਹਿਣ ਨੂੰ ਕੀ ਕਹਿਣਾ, ਅੱਜ jethuke ਅੱਜ jethuke ਅੱਜ shillu ਨੇ ਸੀਟੀਆਂ ਮਰਾਤੀਆਂ। ਆਓ ਜਦੋਂ ਹੂਟਰ ਵੱਜਦਾ, ਇੱਕ ਸੀਟੀ ਜੀ ਵੱਜਦੀ ਹੈ, ਪਤਾ ਲੱਗਦਾ ਕਿ jethuke ਮੇਲਾ ਚੱਲਦਾ ਹੈ। ਲੋਕ ਜੁੜੇ ਬੈਠੇ ਆ, ਬੈਠੇ ਬੂਟੇ ਹੋਣੀ, ਨੌਜਵਾਨ ਕਹਿੰਦੇ ਅਮਣੇ ਹੋਣੀ, ਮਨਦੀਪ ਹੋਣੀ, ਸਤਨਾਮ ਹੋਣੀ, ਉਹ ਥੱਲੇ ਭੁੰਜੇ ਧਰਤੀ ਤੇ ਬੈਠੇ ਆ ਕਿ ਜੇ ਸੱਜਣਾ ਦੇ ਸੱਜਣ ਬਣੀਏ, ਉਹ ਸੱਜਣ ਬਣ ਕੇ ਰਹੀਏ, ਉੱਚੀ ਥਾਂ ਤੇ ਯਾਰ ਬਿਠਾਈਏ ਤੇ ਨੀਵੀਂ ਥਾਂ ਤੇ ਬਈਏ। ਆਓ ਦੇਵ ਦਿਆਲਪੁਰੇ ਵਾਲਾ ਫੈਸਲਾ ਕਰਦਾ ਵੀ ਨੰਬਰ ਕਹਿੰਦੇ ਰੇਡਰ ਦੇ ਹਿੱਸੇ, ਉਹ ਵੱਡੇ ਬਾਈ ਕਰਨ ਆ ਗਿਆ।
ਕਰਨ ਦਿਆਲਪੁਰੇ ਵਾਲਾ ਭੱਜ ਗਿਆ, ਨੰਬਰ 10 12.5 ਹੋ ਗਏ ਐ। ਮੈਨੂੰ ਲੱਗਦਾ ਵੀ ਨੰਬਰ ਬਾਬਾ ਜੀ 10 ਹੋ ਗਿਆ ਕਿ 13.5 ਹੋ ਗਿਆ। ਲਓ, ਬਹੁਤ ਚੋਟੀ ਦਾ ਮੁਕਾਬਲਾ ਹੈ, ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ। ਹੋਲਡ ਵਾਲੇ ਦਾ ਫੈਸਲਾ ਹੋ ਗਿਆ ਔਰ ਸਾਹਮਣੇ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਦੋਦੇ ਵਾਲਾ ਰੁਪਿੰਦਰ ਆ ਗਿਆ। ਦੋਦੇ ਦਾ ਰੁਪਿੰਦਰ ਕੌਡੀਆਂ ਪਾਉਂਦਾ, ਲੋਕਾਂ ਦੇ ਦਿਲ ਜਿੱਤਦਾ। ਐਨ ਵੱਡੇ ਵੱਡੇ ਖਿਡਾਰੀ ਵੀ, ਪੁਰਾਣੇ ਖਿਡਾਰੀ ਵੀ ਫੈਨ ਹੈ। ਆਓ ਸਾਹਮਣੇ ਵੇਖਣਾ ਵੀ ਇਸ ਵੇਲੇ gurwinder ghanga ਵਾਲਾ ਕਰਦਾ ਕਮਾਲ ਮੇਰੇ ਮਿੱਤਰੋ। ਲਾਓ ਤਕੜਾ ਜੱਫਾ, ਇੱਕ ਜ਼ੋਰ, ਇੱਕ ਜ਼ੋਰ, ਇੱਕ ਜ਼ੋਰ। ਟੈਕਨੀਕਲੀ ਪੁਆਇੰਟ ਰੇਡਰ ਦਾ, ਇਹ ਟੈਕਨੀਕਲੀ ਪੁਆਇੰਟ ਰੇਡਰ ਦਾ। ਮੈਚ ਸਮਾਪਤ। ਘਾਂਗੇ ਦੇ ਨੰਬਰ ਨੇ 10 ਤੇ 14.5 ਜੰਗੀਆਣਾ। ਜੰਗੀਆਣਾ ਤੇ ਸ਼ਕਰਪੁਰ ਦਾ ਫਾਈਨਲ। ਗੁਰਪ੍ਰੀਤ, ਤੇਰਾ ਹੈਪੀ ਬਾਉਂਸਰ ਵੱਲੋਂ 500 ਮੇਰੇ ਕੋਲੇ ਆਇਆ, ਇਹ ਮਾਇਆ ਗੱਫੇ ਫੜ ਕੇ ਲੈ ਜੀ ਨੌਜਵਾਨਾਂ। ਬਹੁਤ ਬਹੁਤ ਧੰਨਵਾਦ, ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਬੋਲਦਿਆਂ ਚੱਲਦਿਆਂ ਕਮੈਂਟਰੀ ਕਰਦਿਆਂ ਕੁਝ ਗਲਤ ਬੋਲਿਆ ਗਿਆ ਵੀ ਅਣਜਾਣ ਜੇ ਬੱਚੇ ਸਮਝ ਕੇ ਮਾਫ ਕਰਨਾ। ਕਾਲਾ ਰੂੜੇ ਕੇ ਤੇ ਨਾਲ ਗੁਰਮੀਤ ਭੈਣੀ ਬਾਈ ਆ ਸਾਡਾ ਵੀਰ, ਅਗਲੀ ਗੱਲ ਕਰਨਗੇ। ਬਹੁਤ ਬਹੁਤ ਧੰਨਵਾਦ ਜੀ।
ਬਾਈ ਜੀ ਬੇਨਤੀ ਹੈ ਵੀ ਫਾਈਨਲ ਮੈਚ ਰਹਿੰਦਾ ਹੈ, ਟਰੈਕਟਰਾਂ ਦੇ ਫੈਸਲੇ ਹੋਣੇ ਆ ਵੀਰੇ, ਜਾਓ ਨਾ ਭਰਾ
ਕਿਰਪਾ ਕਰਕੇ ਬੇਨਤੀ ਹੈ, ਜਿੱਥੇ ਬੈਠੇ ਹੋ ਬੈਠੇ ਰਹੋ ਭਰਾ ਬਣ ਕੇ। ਲੜਕੀਆਂ ਦਾ ਮੈਚ ਖੇਡਿਆ ਜਾਣਾ ਹੈ। ਫਾਈਨਲ ਮੈਚ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ, ਜਲਦੀ ਆ ਜਾਓ ਭਰਾ ਬਣਦਾ। ਔਰ ਜਿਹੜੇ ਹਿਸਾਬ ਤੇ ਜ਼ੋਰ ਲੱਗਿਆ ਪਲੇਅਰਾਂ ਦਾ।
ਪਲੀਜ਼। ਬਾਕੀ ਪਲੇਅਰਾਂ ਨੂੰ ਬੇਨਤੀ ਹੈ, ਸਾਡੇ ਬਹੁਤ ਸਤਿਕਾਰਯੋਗ ਹੈ। ਹੁਣ ਲੜਕੀਆਂ ਦਾ ਮੈਚ ਹੈ ਜੀ, ਸ਼ੋ ਮੈਚ। ਮੇਰੇ ਵੀਰ ਬਾਈ ਸਾਰੇ ਭਰਾ ਥੋੜਾ ਜਿਹਾ ਉਸ ਸਾਈਡ ਤੇ ਹੋ ਜਾਣ ਪਲੇਅਰ।
ਮਣੀ jethuke ਆ ਕੇ ਗੁਰਪ੍ਰੀਤ ਬਾਈ ਨਾਲ ਸੰਪਰਕ ਕਰ ਲੇ ਗਰਾਊਂਡ ਦੇ ਵਿੱਚ। ਮਣੀ jethuke ਬੇਨਤੀ ਹੈ ਭਰਾ ਬਣ ਕੇ, ਜਿਨ੍ਹਾਂ ਨੇ ਫੋਟੋਆਂ ਕਰਾਉਣੀਆਂ ਲੈ ਵੀ ਸ਼ੀਲੂ ਫਾਈਨਲ ਮੈਚ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਸਮਾਂ ਦੇ ਦੇਣਾ ਹੈ। ਸ਼ੀਲੂ ਦੇ ਜਿੰਨੇ ਸਾਥੀ ਆਏ ਆ ਸਾਰਿਆਂ ਦਾ ਧੰਨਵਾਦ ਹੈ। ਬਲਾਸਟਰ ਜੋੜੀ ਵਾਲਾ ਬੀਤ ਅੱਜ ਹਾਕਮ ਵਾਲੀਏ ਜੱਗੂ ਦੇ ਨਾਲ ਆਇਆ ਹੈ। ਬਹੁਤ ਪਿਆਰ ਹੈ ਮੁੰਡਿਆਂ ਦਾ, ਬਹੁਤ ਵੱਡਾ ਧੰਨਵਾਦ ਹੈ।
ਪਲੀਜ਼ ਗਰਾਊਂਡ ਖਾਲੀ ਕਰੋ ਜੀ, ਕਲੀਅਰ ਕਰੋ ਕਾਲੇ।
ਬੇਨਤੀ ਹੈ ਗਰਾਊਂਡ ਕਲੀਅਰ ਕਰ ਦਿਓ, ਗਰਾਊਂਡ ਕਲੀਅਰ ਕਰ ਦਿਓ। ਬਹੁਤ ਵੱਡਾ ਧੰਨਵਾਦ ਹੈ। ਹਰਿਆਣੇ ਦੀ ਕਿਹੜੇ ਪਿੰਡ ਦੀ ਟੀਮ ਹੈ ਜੀ ਇਹ? ਮਤਲੌਡਾ ਤੇ ਪੰਜਾਬ ਹਰਿਆਣੇ ਦਾ ਮੈਚ ਹੈ। ਬੇਨਤੀ ਹੈ ਗਰਾਊਂਡ ਕਲੀਅਰ ਕਰੋ, ਲੜਕੀਆਂ ਦੀਆਂ ਟੀਮਾਂ ਆਓ ਜੀ ਸੈਂਟਰ ਲਾਈਨ ਤੇ। ਬੇਨਤੀ ਹੈ, ਸਨਮਾਨ ਬਹੁਤ ਪਿਆ ਹੈ। ਲੈ ਵੀ ਗੁਰਮੀਤ ਅਮਰੀਕਾ ਵਾਲਾ ਮੈਚ ਲੈ ਲਈ ਵੀਰੇ।
ਹਾਂ ਬਾਈ, ਬਹੁਤ ਸਨਮਾਨ ਪਏ ਆ, ਪਲੀਜ਼ ਬੇਨਤੀ ਹੈ ਲੜਕੀਆਂ ਦੇ ਮੈਚ।
ਸਨਮਾਨ ਜਿਹੜੇ ਕੰਤੀ ਆਪਾਂ ਮੈਚ ਤੋਂ ਬਾਅਦ।